ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪ੍ਰਸਿੱਧ ਦਰਗਾਹ ਸਾਈਂ ਬਾਬਾ ਬੁੱਢਣ ਸ਼ਾਹ ਦੀ ਦਰਗਾਹ ਤੇ ਖੜੇ ਹਾਂ ਅਸੀਂ, ਪਰ ਜਿੱਥੇ ਅਸੀਂ ਖੜੇ ਹਾਂ ਇਹ ਜਗ੍ਹਾ ਨਗਰ ਪੰਚਾਇਤ ਦੀ ਹੈ, ਇਹ ਕੋਈ ਨਿੱਜੀ ਪ੍ਰਾਪਰਟੀ ਨਹੀਂ ਕਿਸੇ ਦੀ। ਇਹ ਨਗਰ ਪੰਚਾਇਤ ਦੀ ਜਗ੍ਹਾ ਦੇ ਵਿੱਚ ਅਸੀਂ ਖੜੇ ਹਾਂ। ਪਰ ਜਿਹੜਾ ਮੁੱਦਾ ਦੁਕਾਨ ਵਾਲਾ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ, ਬੜਾ ਸੋਸ਼ਲ ਮੀਡੀਆ ਦੇ ਵਿੱਚ ਅਸੀਂ ਪਾਇਆ ਸਾਰਾ ਕੁਝ, ਇਹ ਤੁਸੀਂ ਆ ਦੁਕਾਨ ਚੁਕਾਉਣ ਦਾ ਹੋਇਆ ਸੀ। ਇਹ ਮੁੱਦਾ ਸਿਰਫ ਪੁਜਾਰੀ ਇੱਕ ਜਾਣਬੁੱਝ ਕੇ ਆਪਣੇ ਤੇ ਲੈ ਰਹੇ ਆ, ਲੇਕਿਨ ਸਾਡਾ ਕੋਈ ਦਰਗਾਹ ਨਾਲ ਕੋਈ ਸੰਬੰਧ ਨਹੀਂ। ਅਸੀਂ ਐਜ ਏ ਸਾਰੇ ਸਿੱਖ ਬਰਾਦਰੀ ਨਾਲ ਬਿਲੋਂਗ ਕਰਦੇ ਆ, ਸਾਰੇ ਗੁਰੂ ਨਾਲ ਆਸਥਾ ਜੋੜ ਕੇ ਸਾਰੇ ਇੱਥੇ ਨਤਮਸਤਕ ਹੋਣ ਵਾਸਤੇ ਆਉਂਦੇ ਆ। ਸਾਡਾ ਕੋਈ ਟਕਰਾਅ ਦਰਗਾਹ ਨਾਲ ਨਹੀਂ, ਸਾਡਾ ਜਿਹੜਾ ਟਕਰਾਅ ਹੈ ਉਹ ਇਹਨਾਂ ਬੰਦਿਆਂ ਨਾਲ ਹੈ, ਪੁਜਾਰੀਆਂ ਨਾਲ ਹੈ, ਜਿਹੜੇ ਚੰਦ ਕੁ ਪੁਜਾਰੀ ਆ ਕੇ ਇੱਥੇ ਆਪਣੀ ਧੌਣ ਜਮਾ ਕੇ ਤੇ ਇੱਥੇ ਥਾਂ ਥਾਂ ਤੇ ਆਪਣੀਆਂ ਰੇਹੜੀਆਂ ਫੜੀਆਂ ਲਾ ਕੇ ਆਪਣੇ ਨਜ਼ਾਰੇ ਲੈ ਰਹੇ ਆ ਤੇ ਆਪਣਾ ਕਿਰਾਇਆ ਵਸੂਲ ਰਹੇ ਆ। ਆ ਸਾਡੇ ਕੋਲ ਲਿਸਟ ਹੈ ਕਿ ਥੋੜ੍ਹੇ ਦਿਨਾਂ ਦੇ ਵਿੱਚ ਅਸੀਂ ਜਨਤਕ ਵੀ ਕਰਾਂਗੇ, ਜਿੱਦਾਂ ਦਸ ਤਰੀਕ ਤੱਕ ਦਾ ਟਾਈਮ ਇਹਨਾਂ ਨੂੰ ਦੇ ਦਿੱਤਾ। ਜੇ ਦਸ ਤਰੀਕ ਤੋਂ ਬਾਅਦ ਦਸ ਤਰੀਕ ਤੱਕ ਜੇ ਇਹਨਾਂ ਨਾ ਸਾਡੇ ਨਾਲ ਬੈਠ ਕੇ ਕੋਈ ਗੱਲਬਾਤ ਕਰੀ ਤੇ ਅਸੀਂ ਇਹ ਸਾਰੀ ਜਿੰਨੇ ਵੀ ਸਾਡੇ ਕੋਲ ਪ੍ਰੂਫ ਹੈ, ਵਿਦ ਪ੍ਰੂਫ ਹੈ, ਜਨਤਕ ਕਰਾਂਗੇ ਤੇ ਲੋਕਾਂ ਸਾਹਮਣੇ ਰੱਖਾਂਗੇ ਜੋ ਜੋ ਇੱਥੇ ਕਾਰਨਾਮੇ ਹੋਇਆ ਕਰਦੇ, ਕਿਹੜਾ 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 ਨਸ਼ਾ ਕਰਦਾ, ਕੀ ਕੀ ਹੁੰਦਾ, ਵਿਦ ਪ੍ਰੂਫ ਅਸੀਂ ਸਾਰਾ ਕੁਝ ਦਾਂਗੇ। ਡੋਪ ਟੈਸਟ ਕਰਾਉਣ ਤੱਕ ਵੀ ਅਸੀਂ ਜਾਵਾਂਗੇ, ਉਹਨਾਂ ਦੇ ਵੀ ਨਾਂ ਲਾਂਗੇ ਤੇ ਉਹਨਾਂ ਦੇ ਵੀ ਕਰਾਏ ਜਾਣ, ਤੇ ਜਾਂ ਜਿਹੜੇ ਅਸੀਂ ਕੋਈ ਗੱਲਬਾਤ ਕਰਾਂਗੇ ਤੇ ਜਾਂ ਉਹਨਾਂ ਬੰਦਿਆਂ ਦੇ ਵੀ ਕਰਾਏ ਜਾਣ। ਕੋਈ ਵੀ ਗੱਲਬਾਤ ਕਰਾਂਗੇ ਵਿਦ ਪ੍ਰੂਫ ਕਰਾਂਗੇ, ਬਿਨਾਂ ਪ੍ਰੂਫ ਤੇ ਸਾਡੀ ਕੋਈ ਗੱਲਬਾਤ ਨਹੀਂ ਹੋਊਗੀ। ਇਹ ਭਰਾ ਅਮਰੀਕ ਸਿੰਘ ਹੈ, ਪਹਿਲਾਂ ਵੀ ਨਜਾਇਜ਼ ਸਜ਼ਾ ਕੱਟ ਕੱਟ ਚੁੱਕਾ ਜੇਲ੍ਹ 'ਚ, ਪਰ ਹੁਣ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਦੇਖੋ ਕਿਸੇ ਨੂੰ ਗੈਂਗਸਟਰ ਨਾ ਬਣਾਇਆ ਜਾਵੇ। ਐਜ ਏ ਪਰਸਨ ਇਹਨੂੰ ਇੱਕ ਵਿਚਾਰੇ ਨੂੰ ਚੰਗਾ ਬਾਪ, ਚੰਗਾ ਪੁੱਤਰ, ਚੰਗਾ ਭਰਾ, ਚੰਗਾ ਚਾਚਾ ਤਾਇਆ ਬਣਨ ਦੀ ਜਿਹੜੀ ਉਹ ਇੱਕ ਸਿੱਖਿਆ ਦਿੱਤੀ ਜਾਵੇ, ਨਾ ਕਿ ਆਪਾਂ ਦੂਏ ਬੰਨੇ ਧੱਕੀਏ ਕੋਈ ਗਲਤ ਕੰਮਾਂ ਵਾਸਤੇ। ਪਰ ਤੁਸੀਂ ਜਾਣ ਬੁੱਝ ਕੇ ਇਹ ਕੁਝ ਪੁਜਾਰੀ ਜਿਹੜੇ ਆ ਇਹ ਜਾਣ ਬੁੱਝ ਕੇ ਇੱਧਰ ਨੂੰ ਧੱਕ ਰਹੇ ਆ, ਇਹਨੂੰ ਇੱਕ ਵੀ ਕਿਸੇ ਤਰੀਕੇ ਦੇ ਨਾਲ ਇਹ ਵੀ ਜਗ੍ਹਾ ਅਸੀਂ ਮੰਨ ਲਈਏ ਤੇ ਇੱਥੇ ਵੀ ਅਸੀਂ ਪੈਂਤੀ ਪੈਂਤੀ ਛੱਤੀ ਛੱਤੀ ਹਜ਼ਾਰ ਰੁਪਈਆ ਕਿਰਾਇਆ ਲਈਏ, ਜਿੱਦਾਂ ਬਾਕੀਆਂ ਦੁਕਾਨਾਂ ਦਾ ਲੈ ਰਹੇ ਨੇ। ਪਰ ਇਹ ਹਰ ਹੀਲੇ ਅਸੀਂ ਹੋਣ ਨਹੀਂ ਦਾਂਗੇ। ਪਰ ਜਿੰਨੀਆਂ ਵੀ ਦੁਕਾਨਾਂ ਏ ਇਹਨਾਂ ਵਿੱਚੋਂ ਕੋਈ ਦੁਕਾਨਾਂ ਇੱਦਾਂ ਦੀਆਂ ਜਿਨ੍ਹਾਂ ਦੇ ਮੀਟਰ ਵੀ ਹੈ ਨਹੀਂ ਹੈ, ਉਹ ਵੀ ਅਸੀਂ ਆਉਂਦੇ ਨੇ ਦਿਨਾਂ ਤੱਕ ਜਿਹੜਾ ਇਕੱਲੇ ਇਕੱਲੇ ਵਿਦ ਪ੍ਰੂਫ ਅਸੀਂ ਖੁਲਾਸਾ ਕਰਾਂਗੇ। ਜਿੰਨੀਆਂ ਦੁਕਾਨਾਂ ਬਿਨਾਂ ਨਜਾਇਜ਼ ਆ, ਅਸੀਂ ਤਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਨਗਰ ਪੰਚਾਇਤ ਨੂੰ ਵੀ ਬੇਨਤੀ ਕਰਦੇ ਹਾਂ ਵੀ ਦੇਖੋ ਜਗ੍ਹਾ ਤੁਹਾਡੀ ਹੈ, ਤੁਸੀਂ ਪਰਚੀ ਲਾ ਦਿਓ, ਅਸੀਂ ਪਰਚੀ ਕਟਾਉਣ ਨੂੰ ਤਿਆਰ ਬੈਠੇ ਹਾਂ, ਤੁਸੀਂ ਕਿਰਾਇਆ ਲਾ ਦਿਓ, ਅਸੀਂ ਕਿਰਾਇਆ ਝੱਲਣ ਨੂੰ ਤਿਆਰ ਬੈਠੇ ਹਾਂ। ਪਰ ਇਹਦੇ ਇਹ ਆ ਗਏ ਜਿਹੜੇ ਦੋ ਚਾਰ ਬੰਦੇ ਆ ਕੇ ਕਹਿਣ ਵੀ ਸਾਡੀ ਜਗ੍ਹਾ ਏ, ਇਹਨਾਂ ਦੀ ਕੋਈ ਜਗ੍ਹਾ ਨਹੀਂ, ਇੱਥੇ ਮੁੰਡੇ ਤੇ ਦਬਾਅ ਪਾ ਕੇ ਅਗਰ ਇਸ ਮੁੰਡੇ ਨਾਲ ਕੋਈ ਨੁਕਸਾਨ ਹੁੰਦਾ ਏ, ਇਹ ਜਿੰਨੇ ਭਰਾ ਖੜੇ ਆ ਇਹ ਕੋਈ ਥੋੜੇ ਨਾ ਜਾਚਿਓ, ਇਹਨੂੰ ਚੌਗਣੇ ਹੋਣਗੇ ਜੇ ਇਸ ਭਰਾ ਦਾ ਕੋਈ ਨੁਕਸਾਨ ਹੁੰਦਾ ਜਾਂ ਇਹ ਦੁਕਾਨ ਇਹਦੇ ਚੁਕਾਈ ਜਾਂਦੀ ਹੈ। ਕਿਉਂ ਵੀ ਸਾਰੇ ਨਾਲ ਹੈ,
ਨਾਲ ਹੈ ਬਾਈ, ਨਾਲ ਹੈ ਸਾਰੇ ਦੇ।
ਇਹ ਅੱਜ ਇੱਕ ਛੋਟਾ ਜਿਹਾ ਅਸੀਂ ਛੱਡਿਆ ਸੀ ਵੀ ਚੱਲ ਅਸੀਂ ਤਾਂ ਗੱਲ ਕੀਤੀ ਸੀ ਵੀ ਇੱਕ ਕਾਨਫਰੰਸ ਕਰਨ ਵਾਸਤੇ ਥੋੜੇ ਭਰਾ ਬੁਲਾਏ ਸੀ, ਪਰ ਜੇ ਹੁਣ ਇਸ ਭਰਾ ਨਾਲ ਧੱਕਾ ਹੋਇਆ ਤੇ ਇਹ ਪੂਰਾ ਏਰੀਆ ਬੁਲਾਵਾਂਗੇ, ਵਿਦ ਸਰਪੰਚ ਪੰਚ ਉਹ ਬੁਲਾਵਾਂਗੇ, ਪਿੰਡਾਂ ਦੇ ਵਿੱਚੋਂ ਦਸਤਖਤ ਕਰਾ ਕੇ ਅਸੀਂ ਡੀਸੀ ਤੱਕ ਮੰਗ ਪੱਤਰ ਦਾਂਗੇ। ਐ ਜੇ ਇੱਥੇ ਕਮੇਟੀ ਬਣਾਈ ਜਾਵੇ, ਜੋ ਜੋ ਇੱਥੇ ਘਾਣ ਇਹ ਹੋਇਆ ਕਰਦਾ ਇਹਨੂੰ ਬੰਦ ਹੋਣਾ ਚਾਹੀਦਾ। ਆ ਸਾਡੇ ਵਿਸ਼ਾਲ ਨੰਗਲ ਤੋਂ ਪਹੁੰਚੇ ਨੇ ਵੀਰ ਜੀ ਹੁਣੀ, ਇਹਨਾਂ ਦਾ ਵਿਊ ਲਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਭ ਤੋਂ ਨਿਕੰਮਾ ਕੰਮ ਜਿਹੜਾ ਪ੍ਰਸ਼ਾਸਨ ਵੱਲੋਂ ਇਹ ਕੀਤਾ ਜਾ ਰਿਹਾ, ਚਾਹੇ ਪ੍ਰਸ਼ਾਸਨ ਹੈ, ਚਾਹੇ ਜਿਹੜੀ ਸਾਡੀ ਦਰਗਾਹ ਦੇ ਸੰਤ ਪੁਜਾਰੀ ਹੈ, ਕਿਸੇ ਦੇ ਮੂੰਹ ਚੋਂ ਰੋਟੀ ਖੋਹਣਾ ਇਹ ਸਭ ਤੋਂ ਵੱਡਾ ਪਾਪ ਹੈ। ਜੋ ਇਸ ਵੀਰ ਨਾਲ ਹੋਇਆ, ਪਹਿਲਾਂ ਵੀ ਧੱਕਾ ਹੋਇਆ ਜੋ ਮੈਨੂੰ ਸੁਣਨ ਦੇ ਵਿੱਚ ਆਇਆ ਸੀਗਾ। ਅੱਜ ਵੀ ਛੋਟੀ ਜਿਹੀ ਦੁਕਾਨ ਸੀਗੀ, ਪਹਿਲਾਂ ਕਿਤੇ ਹੋਰ ਸੀ, ਉਹ ਬੰਦ ਹੋਈ। ਅੱਜ ਇਸ ਮੌਕੇ ਵਾਲੀ ਜਗ੍ਹਾ ਤੇ ਜਿਹੜੀ ਦੁਕਾਨ ਆ, ਇੱਕ ਦੋ ਦਿਨ ਪਹਿਲਾਂ ਬੰਦ ਕਰਵਾ ਦਿੱਤੀ ਸੀਗੀ। ਮੇਰੀ ਬੇਨਤੀ ਹੈ ਕਿ ਇਹੋ ਜਿਹਾ ਘਿਨਾਉਣਾ ਕੰਮ ਨਾ ਕੀਤਾ ਜਾਵੇ, ਕਿਉਂਕਿ ਜੇਕਰ ਕੋਈ ਨੌਜਵਾਨ ਸੁਧਰਨਾ ਚਾਹੁੰਦਾ, ਅਸੀਂ ਉਹਨੂੰ ਸੁਧਰਨ ਨਹੀਂ ਦਿੰਦੇ, ਚਾਹੇ ਪ੍ਰਸ਼ਾਸਨ ਹੈ, ਚਾਹੇ ਸਰਕਾਰਾਂ ਹੈ, ਚਾਹੇ ਘੜੰਮ ਚੌਧਰੀ ਹੈ। ਉਹਦੇ ਲਈ ਜ਼ਿੰਮੇਵਾਰ ਅਸੀਂ ਲੋਕ ਹੈ। ਜੇਕਰ ਇਹ ਵੀਰ ਆਪਣੀ ਰੋਜੀ ਰੋਟੀ ਚਲਾਉਣਾ ਚਾਹੁੰਦਾ ਹੈ ਤਾਂ ਸਾਨੂੰ ਅੱਗੇ ਹੋ ਕੇ ਇਹ ਕੰਮ ਸ਼ੁਰੂ ਕਰਵਾਉਣਾ ਚਾਹੀਦਾ ਸੀਗਾ ਕਿ ਭਾਈ ਤੂੰ ਆ ਰਿਹਾ, ਅਸੀਂ ਤੇਰਾ welcome ਕਰਦੇ ਹਾਂ। ਪਰ ਚਲੋ, ਜੇਕਰ ਹੁਣ ਧੱਕਾ ਹੋਇਆ ਤਾਂ ਅਸੀਂ ਇਲਾਕੇ ਨੂੰ ਬੇਨਤੀ ਕਰਦੇ ਕਿ ਸਾਰੇ ਜਣੇ ਇਕੱਠੇ ਹੋ ਕੇ ਇਸ ਧੱਕੇ ਦੇ ਖਿਲਾਫ ਸਾਰੇ ਜਣੇ ਇਕਜੁੱਟ ਹੋਵੋ। ਬਹੁਤ ਬਹੁਤ ਧੰਨਵਾਦ।
ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦਸ ਤਰੀਕ ਲਾਸਟ ਦਿੱਤੀ ਹੈ। ਜੇ ਦਸ ਤਰੀਕ ਤੱਕ ਸਾਡਾ ਨਾ ਕੋਈ ਹੱਲ ਹੁੰਦਾ ਹੋਇਆ, ਨਾ ਕੋਈ ਸਾਡੇ ਨਾਲ ਬੈਠ ਕੇ ਕੰਪਰੋਮਾਈਜ਼ ਕਰਦੇ ਹੋਏ ਜਾਂ ਨਾ ਕੋਈ ਗੱਲਬਾਤ ਕਰਦੇ ਹੋਏ ਐਜ ਏ ਕਮੇਟੀ, ਤੇ ਜੋ ਵੀ ਸਾਡੇ ਕੋਲ ਹੋਇਆ ਫਿਰ ਵੱਡਾ ਇਕੱਠ ਕਰਕੇ ਜਿੱਦਾਂ ਵੀ ਸਾਰੇ ਭਰਾ ਕਹਿਣਗੇ, ਜਿੱਦਾਂ ਇਲਾਕਾ ਕਹੂਗਾ, ਅਸੀਂ ਇਲਾਕੇ ਦੇ ਨਾਲ ਹੈ। ਅਸੀਂ ਇਹਨਾਂ ਭਰਾਵਾਂ ਦੀ ਆਵਾਜ਼ ਬਣਨਾ, ਅਸੀਂ ਇਹਨਾਂ ਭਰਾਵਾਂ ਦੇ ਨਾਲ ਹੈ। ਅਸੀਂ ਇੱਥੇ ਧੱਕਾ ਨਾ ਹੋਇਆ ਤੇ ਨਾ ਹੋਣ ਦਾਂਗੇ। ਕਿਰਤੀ ਕਿਸਾਨ ਮੋਰਚੇ ਵੱਲੋਂ ਸਾਡੀ ਪੂਰੀ ਜਥੇਬੰਦੀ ਇਸ ਭਰਾ ਦੇ ਨਾਲ ਖੜੀ ਹੈ, ਪਰ ਅਸੀਂ ਆਉਣ ਵਾਲੀ ਦਸ ਤਰੀਕ ਨੂੰ ਪੂਰੀ ਆਪਣੀ ਜਥੇਬੰਦੀ ਲਿਆ ਕੇ ਇਹਨਾਂ ਦੇ ਮੂਹਰੇ ਖੜੀ ਕਰ ਦਾਂਗੇ। ਇਹਨਾਂ ਨੂੰ ਜਵਾਬ ਦੇਣੇ ਔਖੇ ਹੋ ਜਾਣਗੇ ਵੀ ਇੱਥੇ ਕੀ ਕੀ ਕਰਦੇ ਆ, ਕੀ ਕੀ ਇਹਨਾਂ ਦੇ ਕਾਰਨਾਮੇ ਆ, ਕਿੰਨਾ ਸੋਸ਼ਲ ਮੀਡੀਆ ਤੇ ਅਸਲੇ ਪਾ ਪਾ ਕੇ ਫੋਟੋਆਂ ਇਹਨਾਂ ਦੇ ਬੱਚੇ ਪਾ ਰਹੇ ਆ, ਇਹ ਕੀ ਕਰ ਰਿਹਾ ਪ੍ਰਸ਼ਾਸਨ ਨੂੰ ਉਹ ਨਹੀਂ ਦਿਖ ਰਿਹਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਜਿੱਦਾਂ ਇਹਨਾਂ ਦੀਆਂ ਗੱਡੀਆਂ ਦੇ ਵਿੱਚ ਹੂਟਰ ਲੱਗੇ ਆ, ਕਿੰਨਾ ਇੱਥੇ ਗੁੰਡਾਗਰਦੀ ਇਹਨਾਂ ਨੇ ਮਚਾਈ ਆ, ਇਹੋ ਜਿਹੇ ਪਰਸਨ ਨੂੰ ਬੰਦ ਕੀਤੀ ਜਾਵੇ। ਇਸ ਭਰਾ ਦਾ ਕੋਈ ਨੁਕਸਾਨ ਹੁੰਦਾ ਤੇ ਜ਼ਿੰਮੇਵਾਰ ਸਿੱਧੇ ਤੋਂ ਸਿੱਧੇ ਇਹ ਪੁਜਾਰੀ ਹੋਣਗੇ। ਅਸੀਂ ਸਿੱਧੀ ਗੱਲ, ਅਜੇ ਅਸੀਂ ਨਾਂ ਨਹੀਂ ਕਿਸੇ ਦਾ ਲਿਆ, ਆਉਣ ਵਾਲੇ ਦਿਨਾਂ ਦੇ ਵਿੱਚ ਵਿਦ ਪ੍ਰੂਫ ਦੱਸਾਂਗੇ ਕਿ ਇਹਦੀਆਂ ਕਿੰਨੀਆਂ ਦੁਕਾਨਾਂ, ਇਹਦਾ ਕਿੰਨਾ ਕਿਰਾਇਆ। ਆਉਣ ਵਾਲੀ ਦਸ ਤਰੀਕ ਨੂੰ ਜੇ ਨਾ ਮਸਲੇ ਦਾ ਹੱਲ ਹੋਇਆ ਤੇ ਜੋ ਜੋ ਅੰਦਰ ਚੱਲ ਰਿਹਾ, ਜੋ ਉਸੇ ਧਾਗੇ ਦੀ ਚੀਜ਼ ਚੱਲਿਆ ਕਰਦੇ, ਸਾਰਾ ਕੁਝ ਦੱਸਾਂਗੇ। ਅਜੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀ ਵੀ ਆਸਥਾ ਜਿਹੜੀ ਇਸ ਦਰਗਾਹ ਦੇ ਨਾਲ ਜੁੜੀ ਹੈ, ਪਰ ਅਸੀਂ ਨਹੀਂ ਚਾਹੁੰਦੇ ਕਿ ਇਸ ਦਰਗਾਹ ਦੇ ਤੁਹਾਡੇ ਨਾਲ ਤੁਹਾਡੇ ਵਰਗੇ ਕਰਕੇ ਇਸ ਦਰਗਾਹ ਦੀ ਕੋਈ ਬਦਨਾਮੀ ਹੋਵੇ। ਅਸੀਂ ਐਜ ਏ ਸਿੱਖ ਗੁਰੂ ਤੋਂ ਮਾਫੀ ਮੰਗਦੇ ਹਾਂ। ਸਾਡਾ ਟਕਰਾਅ ਗੁਰੂ ਨਾਲ ਨਹੀਂ, ਸਾਡਾ ਟਕਰਾਅ ਜਿਹੜੇ ਘੜੰਮ ਚੌਧਰੀ ਆ, ਜਿੱਦਾਂ ਪੁਸ਼ਾਲ ਭਾਜੀ ਨੇ ਦੱਸਿਆ, ਇਹਨਾਂ ਨਾਲ ਹੈ। ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿੰਨੇ ਦਸ ਤਰੀਕ ਤੱਕ ਅਸੀਂ ਦੇਖਣਾ, ਦਸ ਤਰੀਕ ਦੇ ਵਿੱਚ ਅਸੀਂ ਵੀਡੀਓ ਪਾਵਾਂਗੇ, ਉਸ ਦਿਨ ਸਾਰੇ ਭਰਾਵਾਂ ਨੂੰ ਅਸੀਂ ਸੱਦੇ ਦਾਂਗੇ। ਜੇ ਇਸ ਭਰਾ ਦਾ ਨਾ ਕੋਈ ਹੱਲ ਹੋਇਆ ਤੇ ਦਸ ਤਰੀਕ ਨੂੰ ਅਸੀਂ ਵੱਡਾ ਇਕੱਠ ਕਰਕੇ ਸਾਰੇ ਭਰਾ ਬੈਠ ਕੇ, ਸਰਪੰਚ ਪੈਂਚ ਬੈਠ ਕੇ, ਜਿੱਦਾਂ ਮੰਗ ਪੱਤਰ ਜਿਹਨੂੰ ਵੀ ਦੇਣਾ ਹੋਇਆ, ਜਿੱਦਾਂ ਵੀ ਕਰਨਾ ਹੋਇਆ, ਬੈਠ ਕੇ ਸਾਰੇ ਸਲਾਹ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਜੀ।